ਸ਼ੌਂਕ ਕਹਿੰਦੇ ਹੁੰਦੇ ਨੇ ਬੜੇ ਕਮਾਲ ਦੇ ਹੁੰਦੇ ਨੇ ਤੇ ਸ਼ੌਂਕ ਦਾ ਕੋਈ ਵੀ ਮੁੱਲ ਨਹੀਂ ਹੁੰਦਾ। ਬਹੁਤ ਉੱਚਾ ਮਕਾਨ ਹੈ ਔਰ ਤੀਸਰੀ ਮੰਜ਼ਿਲ ਦੇ ਉੱਤੇ ਜਿਹੜਾ ਹੈਗਾ ਟਰੈਕਟਰ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਉਚਾਈ ਹੈ। ਪਰ ਕਿਸ ਤਰ੍ਹਾਂ ਇਹ ਰੱਖਿਆ ਗਿਆ, ਕਿਸ ਤਰ੍ਹਾਂ ਇਹਨੂੰ ਉੱਪਰ ਲਿਆਂਦਾ ਗਿਆ, ਪੂਰੀ ਗੱਲਬਾਤ। ਤੇ ਬਾਪੂ, ਅ, ਜਿਹੜਾ ਇਹ ਟਰੈਕਟਰ ਆ, ਇਹ ਕਿਹੜੀ ਜਗ੍ਹਾ ਤੋਂ ਤਿਆਰ ਕਰਵਾਇਆ?
ਇਹ ਅੰਮ੍ਰਿਤਸਰ ਦੇ ਕੋਲੇ ਰਵਿਦਾਸ ਸ਼ਹਿਰ ਹੈ ਜੀ, ਛੋਟਾ ਜਿਹਾ ਕਸਬਾ।
ਜੀ ਜੀ ਜੀ।
ਉੱਥੋਂ ਬਣਵਾ ਕੇ ਲਿਆਂਦਾ।
ਤਾਂ ਬਾਪੂ, ਜਦੋਂ ਤੁਹਾਨੂੰ ਕਿਹਾ ਤੁਹਾਡੇ ਬੇਟੇ ਨੇ ਵੀ ਆਪਾਂ ਟਰੈਕਟਰ ਰੱਖਣਾ, ਤੁਸੀਂ ਕਿਹਾ ਨਹੀਂ ਵੀ ਆਪਾਂ ਟਰੈਕਟਰ ਤੋਂ ਕਰਾਉਣਾ, ਕੀ ਐ ਹੁੰਦਾ?
ਉਹ ਕਹਿੰਦੇ ਮੇਰਾ ਸ਼ੌਂਕ ਹੈ। ਮੈਂ ਕਿਹਾ ਵੀ ਫਿਰ ਸ਼ੌਂਕ ਦਾ ਤਾਂ ਸ਼ੇਰਾ ਮੁੱਲ ਹੀ ਨਹੀਂ ਹੁੰਦਾ।
ਜੀ ਜੀ ਜੀ। ਤੇ ਬਾਪੂ, ਕਿੰਨਾ ਟੋਟਲ ਜਿਹੜਾ ਮਸ਼ੀਨਾਂ ਦਾ ਖਰਚਾ ਜਾਂ ਉੱਥੋਂ?
ਇਹ ਮਤਲਬ ਸੱਤਰ ਇਕਹੱਤਰ ਹਜ਼ਾਰ ਰੁਪਏ ਇਹਦੇ ਤੇ ਖਰਚਾ ਜੀ।
ਜੀ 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 ਜੀ।
ਤੇ ਊਂ ਇਹਦਾ ਕੋਈ ਨਹੀਂ, ਇਹ ਮਤਲਬ ਪੂਰਾ ਪੱਚੀ ਮਣ ਦਾ ਹੈ ਜੀ।
ਜੀ, ਅੱਛਾ, ਪੱਚੀ ਮਣ ਇਹਦਾ ਵਜਨ ਹੈ। ਜੋ ਤੁਸੀਂ ਵੇਖ ਰਹੇ ਹੋ, ਸੋਚਦੇ ਹੋਵੋਗੇ ਕਿ ਇਹ ਟਰੈਕਟਰ ਅਸਲੀ ਹੈ, ਪਰ ਇਹ ਟਰੈਕਟਰ ਅਸਲੀ ਨਹੀਂ ਹੈਗਾ, ਪਰ ਇਸ ਉੱਤੇ ਕਾਰਾਗਰੀ ਆ, ਇਹਦੇ ਉੱਤੇ ਮਿਹਨਤ ਕੀਤੀ ਗਈ ਆ ਤੇ ਉਹ ਮਿਹਨਤ ਹੀ ਹੈ ਜਿਹੜੀ ਇਹਨੂੰ ਅਸਲੀ ਹੋਣ ਦਾ ਭੁਲੇਖਾ ਪਾ ਰਹੀ ਹੈ। ਅੱਜ ਅਸੀਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਲੇਲੇਵਾਲਾ ਦੇ ਵਿੱਚ ਖੜੇ ਹੋਏ ਹਾਂ। ਉੱਥੇ ਹੀ ਇਹ ਇੱਕ ਮਕਾਨ ਦੇ ਉੱਤੇ ਟਰੈਕਟਰ ਰੱਖਿਆ ਹੋਇਆ ਏ। ਤਾਂ ਸ਼ੌਂਕ ਕਹਿੰਦੇ ਹੁੰਦੇ ਨੇ ਬੜੇ ਕਮਾਲ ਦੇ ਹੁੰਦੇ ਨੇ ਤੇ ਸ਼ੌਂਕ ਦਾ ਕੋਈ ਵੀ ਮੁੱਲ ਨਹੀਂ ਹੁੰਦਾ। ਸ਼ੌਂਕ ਭਾਵੇਂ ਕਿੰਨੇ ਵੀ ਰੁਪਈਆਂ 'ਚ ਪੂਰਾ ਕੀਤਾ ਜਾਵੇ, ਸ਼ੌਂਕ ਸ਼ੌਂਕ ਹੀ ਹੁੰਦਾ ਹੈ। ਤੁਹਾਨੂੰ ਮੈਂ ਨੇੜੇ ਤੋਂ ਇਹ ਟਰੈਕਟਰ ਵਿਖਾ ਰਿਹਾ, ਤੁਸੀਂ ਦੂਰੋਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭੁਲੇਖਾ ਪੈ ਰਿਹਾ ਕਿ ਵਾਕਈ ਹੀ ਇਹ ਅਸਲੀ ਹੈ। ਤੇ ਤੁਸੀਂ ਜਦੋਂ ਦੂਰੋਂ ਦੇਖੋਗੇ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਵਾਕਈ ਹੀ ਇਹ ਅਸਲੀ ਟਰੈਕਟਰ ਹੈ, ਪਰ ਇਹ ਪੱਥਰ ਦਾ ਬਣਿਆ ਅੱਠ ਸੌ ਪਚਵੰਜਾ ਟਰੈਕਟਰ ਅਸਲੀ ਹੋਣ ਦਾ ਭੁਲੇਖਾ ਇਸ ਕਰਕੇ ਪਾ ਰਿਹਾ ਕਿ ਕਾਰੀਗਰ ਦੀ ਮਿਹਨਤ ਹੈ। ਤੁਹਾਨੂੰ ਮੈਂ ਪੂਰਾ ਟਰੈਕਟਰ ਹੈ ਜਿਹੜਾ ਉਹ ਵਿਖਾ ਰਿਹਾ ਹਾਂ। ਤੁਹਾਨੂੰ ਮੈਂ ਟਾਇਰ ਵਿਖਾ ਦੇਵਾਂ ਸਭ ਤੋਂ ਪਹਿਲਾਂ। ਅ, ਕੈਮਰਾ ਮੈਂ ਨੇੜੇ ਕਰਕੇ ਵਿਖਾ ਰਿਹਾ ਕਿ ਕਿਸ ਤਰ੍ਹਾਂ ਅ, ਬਿਲਕੁਲ ਨੇੜੇ ਤੋਂ ਵੀ ਇਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਕਿ ਵਾਕਈ ਹੀ ਟਰੈਕਟਰ ਅਸਲੀ ਲੱਗ ਰਿਹਾ ਹੈ। ਭਾਵੇਂ ਇਹ ਟਰੈਕਟਰ ਪੱਥਰ ਦਾ ਹੈ, ਪਰ ਫਿਰ ਮੈਂ ਤੁਹਾਨੂੰ ਦੱਸ ਰਿਹਾ ਕਿ ਇਸ ਦੇ ਉੱਪਰ ਕਾਰਾਗਰੀ ਹੈ। ਤੁਸੀਂ ਬੈਕ ਤੇ ਦੇਖ ਸਕਦੇ ਹੋ, ਉਸ ਤਰ੍ਹਾਂ ਲਿੰਕਾਂ ਬਣਾਈਆਂ ਹੋਈਆਂ ਨੇ, ਉਸ ਤਰ੍ਹਾਂ ਹੁੱਕ ਬਣਾਈ ਹੋਈ ਆ ਔਰ ਉਸੇ ਤਰ੍ਹਾਂ ਹੀ ਜਿਹੜੇ ਹੈਗੇ ਨੇ ਮਗਰਿਆੜ ਟਰੈਕਟਰ ਦੇ ਬਣਾਏ ਹੋਏ ਨੇ। ਤੁਸੀਂ ਵੇਖੋ, ਉਸੇ ਤਰ੍ਹਾਂ ਲਾਈਟਾਂ, ਐ ਭੁਲੇਖਾ ਪੈ ਰਿਹਾ ਜਾਣੀ ਕਿ ਵੀ ਵਾਕਈ ਹੀ ਇਹ ਟਰੈਕਟਰ ਅਸਲੀ ਹੈ। ਉੱਪਰ ਤੁਸੀਂ ਹੁੱਡ ਵੀ ਵੇਖ ਸਕਦੇ ਹੋ ਟਰੈਕਟਰ ਤੇ। ਤਾਂ ਇਹ ਟਰੈਕਟਰ ਜਿਹੜਾ ਹੈਗਾ ਅਸਲੀ ਹੋਣ ਦਾ ਭੁਲੇਖਾ ਪਾ ਰਿਹਾ। ਤਾਂ ਪੂਰਾ ਟਰੈਕਟਰ ਮੈਂ ਤੁਹਾਨੂੰ ਵਿਖਾ ਰਿਹਾ। ਉਸੇ ਤਰ੍ਹਾਂ ਹੀ ਜਿਹੜੇ ਅ, ਟਰੈਕਟਰ ਦੇ ਰਿਮ ਨੇ ਉਹ ਵੀ ਬਣੇ ਹੋਏ ਨੇ। ਤੁਸੀਂ ਵੇਖੋ ਕਿ ਵਾਕਈ ਹੀ ਲੱਗ ਰਿਹਾ ਕਿ ਇਹ ਟਰੈਕਟਰ ਅਸਲੀ ਹੈ। ਤਾਂ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਕਿ ਸਟੀਅਰਿੰਗ ਹੈਗਾ ਉਹ ਵੀ ਉਸੇ ਤਰ੍ਹਾਂ ਬਣਾਇਆ ਗਿਆ। ਉੱਪਰ ਜਿਹੜੇ ਹੈਗੇ ਨੇ ਐਂਪ ਲਾਏ ਗਏ ਨੇ ਔਰ ਜਿਹੜਾ ਹੁੱਡ ਲਾਇਆ ਗਿਆ ਉਹ ਵੀ ਵਾਕਈ ਹੀ ਲੱਗਦਾ ਹੈ ਕਿ ਅਸਲੀ ਹੈ। ਤਾਂ ਉਸੇ ਤਰ੍ਹਾਂ ਹੀ ਟਰੈਕਟਰ ਦੀ ਜਿਹੜੀ ਸੇਫ ਆ ਉਹ ਬਣਾਈ ਗਈ ਹੈ। ਅੱਠ ਸੌ ਪਚਵੰਜਾ ਟਰੈਕਟਰ ਇਹ ਬਣਾਇਆ ਗਿਆ। ਤਾਂ ਅਗਲੇ ਟਾਇਰ ਨੇ ਜਿਹੜੇ ਉਹ ਵੀ ਉਸੇ ਤਰ੍ਹਾਂ ਬਣਾਏ ਗਏ ਨੇ ਜਿਸ ਤਰ੍ਹਾਂ ਦੇ ਅੱਜ ਕੱਲ੍ਹ ਲੋਕੀ ਸ਼ੌਂਕੀਆ ਤੌਰ ਤੇ ਉੱਤੇ ਟਰੈਕਟਰਾਂ ਦੇ ਟਾਇਰ ਪਾਉਂਦੇ ਨੇ। ਤਾਂ ਬਾਕੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਭੁਲੇਖਾ ਪੈ ਰਿਹਾ ਕਿ ਵਾਕਈ ਹੀ ਇਹ ਅਸਲੀ ਟਰੈਕਟਰ ਹੈ। ਤਾਂ ਉਸੇ ਤਰ੍ਹਾਂ ਜਿਹੜਾ ਹੈਗਾ ਕਿ ਲਾਈਟਾਂ ਜਿਹੜੀਆਂ ਲਾਈਆਂ ਗਈਆਂ ਨੇ ਅੱਗੋਂ ਬਿਲਕੁਲ ਜਿਹੜੀ ਹੈਗੀ ਇਹਦੀ ਸੇਫ ਹੈਗੀ ਆ ਉਸੇ ਤਰ੍ਹਾਂ ਟਰੈਕਟਰ ਦੇ ਵਾਂਗੂ ਬਣਾਈ ਗਈ ਆ। ਹਰ ਇੱਕ ਚੀਜ਼ ਦਾ ਜਿਹੜਾ ਹੈਗਾ ਧਿਆਨ ਰੱਖਿਆ ਗਿਆ। ਤੇ ਅੱਗੋਂ ਜਿਹੜੇ ਹੈਗੇ ਨੇ ਹਾਰਨ ਲਗਾਏ ਗਏ ਨੇ ਔਰ ਲਾਈਟਾਂ ਲਗਾਈਆਂ ਗਈਆਂ ਨੇ। ਤਾਂ ਉੱਪਰ ਬੜੇ ਮਾਣ ਦੇ ਨਾਲ ਸਿੱਧੂ ਗੋਤ ਲਿਖਿਆ ਹੋਇਆ। ਤਾਂ ਇਹ ਟਰੈਕਟਰ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਵਿਖਾ ਰਹੇ ਹਾਂ। ਤਾਂ ਪੂਰੀ ਗੱਲਬਾਤ ਵੀ ਬਾਪੂ ਹੋਣਿਆਂ ਦੇ ਨਾਲ ਕਰਾਂਗੇ ਵੀ ਕਿਸ ਤਰ੍ਹਾਂ ਉਹਨਾਂ ਦਾ ਸ਼ੌਂਕ ਸੀ ਇਹ ਟਰੈਕਟਰ ਬਣਾਉਣਾ, ਕਿਸ ਤਰ੍ਹਾਂ ਉਹਨਾਂ ਦੇ ਮਨ ਦੇ ਵਿੱਚ ਆਇਆ, ਕਿਸ ਤਰ੍ਹਾਂ ਖਿਆਲ ਆਇਆ ਕਿ ਆਪਾਂ ਵੀ ਆਪਣੇ ਮਕਾਨ ਦੇ ਉੱਪਰ, ਆਪਣੀ ਕੋਠੀ ਦੇ ਉੱਪਰ ਇਹ ਟਰੈਕਟਰ ਰੱਖਣਾ। ਤਾਂ ਪੂਰੀ ਗੱਲਬਾਤ ਵੀ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਪੂਰਾ ਟਰੈਕਟਰ ਵਿਖਾ ਰਿਹਾ ਵੀ ਕਿੰਨੀ ਇਸ ਦੇ ਉੱਪਰ ਮਿਹਨਤ ਕੀਤੀ ਗਈ ਆ। ਜਿਸ ਵੀ ਕਾਰੀਗਰ ਨੇ ਬਣਾਇਆ ਉਸ ਦੇ ਵੱਲੋਂ ਕਿੰਨੀ ਮਿਹਨਤ ਹੈ ਜਿਹੜੀ ਕੀਤੀ ਗਈ ਆ। ਔਰ ਜਿਹੜਾ ਮਕਾਨ ਹੈਗਾ ਬਹੁਤ ਉੱਚਾ ਮਕਾਨ ਹੈ ਔਰ ਤੀਸਰੀ ਮੰਜ਼ਿਲ ਦੇ ਉੱਤੇ ਜਿਹੜਾ ਹੈਗਾ ਟਰੈਕਟਰ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਉਚਾਈ ਹੈ। ਪਰ ਕਿਸ ਤਰ੍ਹਾਂ ਇਹ ਰੱਖਿਆ ਗਿਆ, ਕਿਸ ਤਰ੍ਹਾਂ ਇਹਨੂੰ ਉੱਪਰ ਲਿਆਂਦਾ ਗਿਆ, ਪੂਰੀ ਗੱਲਬਾਤ ਬਾਪੂ ਹੋਣਿਆਂ ਦੇ ਨਾਲ ਉਹ ਵੀ ਕਰਾਂਗੇ ਔਰ ਉਹਨਾਂ ਨੂੰ ਇਹ ਵੀ ਪੁੱਛਾਂਗੇ ਕਿ ਕਿੱਥੋਂ ਇਹ ਟਰੈਕਟਰ ਜਿਹੜਾ ਤਿਆਰ ਹੋਇਆ। ਤਾਂ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਉਸ ਤਰ੍ਹਾਂ ਸਲਾਈਸਰ ਜਿਹੜਾ ਬਣਾਇਆ ਗਿਆ ਟਰੈਕਟਰ ਦਾ ਕਿ ਕਿੰਨੀ ਵੱਡਾ ਹੁੰਦਾ ਹਨਾ, ਸ਼ੌਂਕ ਦਾ ਕਹਿੰਦੇ ਆ ਕੋਈ ਮੁੱਲ ਨਹੀਂ, ਔਰ ਕਿੰਨੀ ਮਿਹਨਤ ਇਸ ਟਰੈਕਟਰ ਦੇ ਉੱਪਰ ਹੈ ਜਿਹੜਾ ਤੁਹਾਨੂੰ ਮੈਂ ਵਿਖਾ ਰਿਹਾ। ਇਹ ਟਰੈਕਟਰ ਦੁਬਾਰਾ ਫੇਰ ਦੱਸ ਦੇਵਾਂ, ਬਠਿੰਡੇ ਜ਼ਿਲ੍ਹੇ ਦੇ ਪਿੰਡ ਲੇਲੇ ਵਾਲਾ ਦੇ ਵਿੱਚ ਆ ਜਿਹੜਾ ਤੁਹਾਨੂੰ ਮੈਂ ਇਹ ਅੱਠ ਸੌ ਪਚਵੰਜਾ ਟਰੈਕਟਰ ਵਿਖਾ ਰਿਹਾ। ਵਾਕਈ ਹੀ ਤੁਹਾਨੂੰ ਅਸਲੀ ਹੋਣ ਦਾ ਭੁਲੇਖਾ ਪਾਉਂਦਾ ਇਹ ਟਰੈਕਟਰ, ਬੜਾ ਹੀ ਸੋਹਣਾ ਲੱਗ ਰਿਹਾ। ਬਾਪੂ ਹਰਮੇਸ਼ ਸਿੰਘ ਜੀ ਖਾਲਸਾ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਇਹ ਸਾਰਾ ਕੁਝ ਹੋਇਆ, ਕਿਸ ਤਰ੍ਹਾਂ ਉਹਨਾਂ ਦਾ ਸ਼ੌਂਕ ਸੀ। ਤਾਂ ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਪੂ, ਆਪਾਂ ਦੇਖਦੇ ਹੁੰਨੇ ਆ ਵੀ ਆਪਾਂ ਇੱਥੇ ਪਾਣੀ ਵਾਲੀਆਂ ਟੈਂਕੀਆਂ ਰੱਖਦੇ ਹੁੰਨੇ ਆ, ਜਾਂ ਫਿਰ ਪਰ ਤੁਸੀਂ ਇਹ ਟਰੈਕਟਰ ਹੀ ਕਿਉਂ ਚੁਣਿਆ ਵੀ ਆਪਾਂ ਛੱਤ ਦੇ ਉੱਪਰ ਟਰੈਕਟਰ ਖੜਾ ਕਰਨਾ?
ਠੀਕ ਹੈ। ਇਹ ਜੀ ਮੇਰਾ ਲੜਕਾ ਆਰਮੀ 'ਚ ਫੌਜੀ ਹੈ ਜੀ।
ਜੀ ਜੀ।
ਉਹਨਾਂ ਦਾ ਮਤਲਬ ਉਹਨਾਂ ਦੇ ਨਾਲ ਕੋਈ ਲੜਕਾ ਸੀ, ਉਹਨਾਂ ਦੇ ਧਰਿਆ ਹੋਇਆ ਸੀ।
ਜੀ ਜੀ ਜੀ।
ਉਹਨੂੰ ਉੱਥੋਂ ਉਹਨੂੰ ਸ਼ੌਂਕ ਜਾਗਿਆ ਇਸ ਗੱਲ ਦਾ ਵੀ ਮੈਂ ਵੀ ਇਹ ਟਰੈਕਟਰ ਬਣਾਉਣਾ।
ਜੀ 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 ਜੀ।
ਅਸੀਂ ਕੋਠੀ ਪਾਈ, ਉਹਨੇ ਮੇਰੇ ਨਾਲ ਇਹ ਗੱਲ ਕਰੀ ਟਰੈਕਟਰ ਧਰਨਾ ਕੋਠੀ।
ਜੀ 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 ਜੀ। ਤੇ ਬਾਪੂ ਜਿਹੜਾ ਇਹ ਟਰੈਕਟਰ ਆ ਇਹ ਕਿਹੜੀ ਜਗ੍ਹਾ ਤੋਂ ਤਿਆਰ ਕਰਵਾਇਆ?
ਇਹ ਅੰਮ੍ਰਿਤਸਰ ਦੇ ਕੋਲੇ ਰਵਿਦਾਸ ਸ਼ਹਿਰ ਹੈ ਜੀ, ਛੋਟਾ ਜਿਹਾ ਕਸਬਾ।
ਜੀ ਜੀ ਜੀ।
ਉੱਥੋਂ ਬਣਵਾ ਕੇ ਲਿਆਂਦਾ ਜੀ, ਅੰਮ੍ਰਿਤਸਰ ਕੋਲੋਂ ਰਵਿਦਾਸ ਨਗਰ ਤੋਂ।
ਜੀ ਜੀ ਜੀ। ਤਾਂ ਬਾਪੂ, ਜਦੋਂ ਤੁਹਾਨੂੰ ਕਿਹਾ ਤੁਹਾਡੇ ਬੇਟੇ ਨੇ ਵੀ ਆਪਾਂ ਟਰੈਕਟਰ ਰੱਖਣਾ, ਤੁਸੀਂ ਕਿਹਾ ਨਹੀਂ ਵੀ ਆਪਾਂ ਟਰੈਕਟਰ ਤੋਂ ਕਰਾਉਣਾ ਕੀ, ਐ ਹੁੰਦਾ ਹੀ ਆ ਪੁਰਾਣੇ ਬਜ਼ੁਰਗ?
ਮੈਂ ਕਿਹਾ ਸੀਗਾ ਵੀ ਮਤਲਬ ਵੀ ਜੇ ਟੈਂਕੀ ਟੂੰਕੀ ਆਪਾਂ ਪਹਿਲਾਂ ਨਾ ਬਣਾਉਂਦੇ, ਟੈਂਕੀ ਟੂੰਕੀ ਅਸੀਂ ਬਣਾ ਲਈ ਸੀ, ਇਹਦੇ ਤੇ ਸਾਰਾ ਕੁਝ ਕਰ ਲਿਆ ਸੀ।
ਜੀ ਜੀ।
ਵੀ ਫੇਰ ਤਾਂ ਉੱਥੇ ਉਹ ਕਰ ਲੈਂਦੇ।
ਜੀ।
ਉਹ ਕਹਿੰਦੇ ਮੇਰਾ ਸ਼ੌਂਕ ਹੈ। ਮੈਂ ਕਿਹਾ ਵੀ ਫਿਰ ਸ਼ੌਂਕ ਦਾ ਤਾਂ ਸ਼ੇਰਾ ਮੁੱਲ ਹੀ ਨਹੀਂ ਹੁੰਦਾ।
ਜੀ ਜੀ ਜੀ।
ਤੇ ਜਿਹੜਾ ਤੇਰਾ ਸ਼ੌਂਕ ਹੈ ਤੂੰ ਉਹਦਾ ਪੂਰਾ ਕਰ ਲੈ।
ਜੀ ਜੀ। ਤਾਂ ਬਾਪੂ ਫਿਰ ਜਦੋਂ ਅਹ, ਲਿਆ ਕੇ ਖੜਾ ਕੀਤਾ ਟਰੈਕਟਰ ਤਾਂ ਇਲਾਕੇ 'ਚ ਪੂਰੇ ਚਰਚੇ ਹੋ ਗਏ ਹੋਣਗੇ?
ਪੂਰਾ ਜੀ, ਇੱਥੇ ਇਕੱਠ ਹੋ ਗਿਆ ਸੀਗਾ ਜੀ ਪੂਰਾ, ਤੇ ਲੋਕ ਇਹ ਕਹਿੰਦੇ ਸੀਗੇ ਵੀ ਯਾਰ ਤੇਰੇ ਕੋਲ ਕਿੰਨਾ ਕੁ ਪੈਸਾ ਹੈ ਜਿਹੜਾ ਤੂੰ ਸੱਤਰ ਸੱਤ ਅੱਠ ਲੱਖ ਰੁਪਈਆ ਲਾ ਕੇ ਤਾਂ ਟਰੈਕਟਰ ਚੜਾਈ ਜਾਂਦਾ। ਤੇ ਲੋਕ ਸੜਕ ਤੇ ਲੰਘਦੇ ਇਹ ਵੀ ਕਹਿੰਦੇ ਸੀ ਵੀ ਸੱਚੀ ਮੁੱਚੀ ਦਾ ਟਰੈਕਟਰ ਚੜਾ ਕੇ ਦਿੱਤਾ।
ਅੱਛਾ। ਅੱਛਾ ਅੱਛਾ। ਹਾਂ ਬਾਪੂ, ਦੂਰੋਂ ਭੁਲੇਖਾ ਪੈਂਦਾ ਪੂਰਾ।
ਹਾਂ, ਤੇ ਮੈਂ ਉਹਨੂੰ ਕਿਹਾ ਵੀ ਨਹੀਂ ਯਾਰ, ਪੱਥਰ ਦਾ ਟਰੈਕਟਰ ਹੈ ਤੇ ਫਲਾਨੀ ਜਗ੍ਹਾ ਤੋਂ ਬਣਾ ਕੇ ਲਿਆਂਦਾ, ਇਸ ਤਰ੍ਹਾਂ ਚੜਾਇਆ ਹੈ।
ਜੀ। ਜੀ ਜੀ ਜੀ। ਤੇ ਬਾਪੂ ਕਿੰਨਾ ਟੋਟਲ ਜਿਹੜਾ ਮਸ਼ੀਨਾਂ ਦਾ ਖਰਚਾ ਜਾਂ ਉੱਥੋਂ ਜਿਹੜਾ ਟਰਾਂ-
ਸਾਰਾ ਜੀ ਇਹ ਪੰਜਾਹ ਹਜ਼ਾਰ ਰੁਪਈਆ ਤਾਂ ਮਿਸਤਰੀ ਨੇ ਲਿਆ ਜੀ, ਬਣਾਉਣ ਵਾਲੇ ਨੇ।
ਜੀ ਜੀ।
ਤੇ ਪੰਦਰਾਂ ਹਜ਼ਾਰ ਰੁਪਈਆ ਲਿਆ ਜੀ ਮਤਲਬ ਜਿਹੜਾ ਲਿਆਂਦਾ ਟਰੱਕ ਤੇ ਜਿਹੜੇ।
ਜੀ ਜੀ।
ਤੇ ਪੰਜ ਹਜ਼ਾਰ ਰੁਪਈਆ ਮਤਲਬ ਛੇ ਹਜ਼ਾਰ ਰੁਪਈਆ ਲਿਆ ਜੀ ਜਿਹੜਾ ਉਹ ਹੈਡਰਾ ਜਾਂ ਧਰਦੇ ਹੁੰਦੇ ਆ।
ਹਾਂ ਜੀ ਜੀ ਜੀ।
ਇਹ ਮਤਲਬ ਸੱਤਰ ਇਕਹੱਤਰ ਹਜ਼ਾਰ ਰੁਪਈਆ ਇਹਦੇ ਤੇ ਖਰਚਾ ਜੀ।
ਜੀ ਜੀ। ਤਾਂ ਬਾਪੂ ਫਿਰ ਕਿੰਨਾ ਕੁ ਟਾਈਮ ਹੋ ਗਿਆ ਇਸ ਟਰੈਕਟਰ ਨੂੰ ਇੱਥੇ ਰੱਖੇ ਹੋਏ?
ਇਹਨੂੰ ਮਤਲਬ ਟ- ਧਰਿਆ ਹੋਇਆ ਜੀ, ਮਤਲਬ ਇਹ ਮਤਲਬ ਇੱਕੀ ਜਨਵਰੀ ਵਾਲੇ ਦਿਨ ਧਰਿਆ ਜੀ।
ਜੀ ਜੀ ਜੀ। ਤਾਂ ਉਸ ਤੋਂ ਬਾਅਦ ਤਾਂ ਨਹੀਂ ਕੋਈ ਐ ਪ੍ਰੋਬਲਮ ਤਾਂ ਨਹੀਂ ਆਈ ਵੀ ਯਾਰ ਕੋਈ ਸਮੱਸਿਆ ਆਈ ਹੋਵੇ?
ਨਾ ਨਾ, ਪ੍ਰੋਬਲਮ ਕੋਈ ਨਹੀਂ ਆਈ।
ਜੀ ਜੀ।
ਪ੍ਰੋਬਲਮ ਜੇ ਗਾਹਾਂ ਕੋਈ ਆਊਗਾ ਤਾਂ ਦੇਖੀ ਜਾਊਗੀ, ਅਜੇ ਤੱਕ ਕੋਈ ਪ੍ਰੋਬਲਮ ਨਹੀਂ।
ਜੀ ਜੀ। ਜੀ ਜੀ। ਤਾਂ ਗਾਰੰਟੀ ਵਗੈਰਾ ਦਿੱਤੀ ਬਾਪੂ ਉਹਨਾਂ ਨੇ ਵੀ?
ਗਾਰੰਟੀ ਵਗੈਰਾ ਉਹਨਾਂ ਨੇ ਕਿਹਾ ਵੀ ਮਤਲਬ ਪੰਜ ਚਾਰ ਸਾਲ ਤੋਂ ਰੰਗ ਜ਼ਰੂਰ ਭਾਲਿਆ ਕਰੂਗਾ, ਤੇ ਊਂ ਇਹਦਾ ਕੋਈ ਨਹੀਂ, ਇਹ ਮਤਲਬ ਪੂਰਾ ਪੱਚੀ ਮਣ ਦਾ ਹੈ ਜੀ
ਜੀ ਜੀ ਜੀ। ਜੀ। ਅੱਛਾ, ਪੱਚੀ ਮਣ ਇਹਦਾ ਵਜਨ ਹੈ।
ਵਜਨ ਹੈ ਜੀ ਇਹਦਾ। ਹਾਂ
ਤੇ ਜਦੋਂ ਚੜਾਇਆ ਬਾਪੂ ਉਦੋਂ ਵੀ ਕਾਫੀ ਔਖਾ ਚੜਾਇਆ ਹੋਣਾ ਕਿਉਂਕਿ ਉਚਾਈ ਬਹੁਤ ਆ ਮਕਾਨ ਦੀ।
ਹਾਂ, ਪੂਰਾ ਔਖਾ ਚੜਿਆ ਜੀ, ਮਤਲਬ ਹਾਂ ਹਾਂ ਹਾਂ, ਮਤਲਬ ਪੱਚੀ ਫੁੱਟ ਤੇ ਰੱਖਿਆ ਹੋਇਆ ਜੀ ਥੱਲੇ ਧਰਤੀ।
ਜੀ ਜੀ ਜੀ। ਜੀ ਜੀ ਜੀ। ਤਾਂ ਬਾਪੂ ਬਹੁਤ ਵਧੀਆ ਲੱਗਿਆ, ਲੋਕਾਂ ਦੀ ਇਹ ਮੰਗ ਸੀ ਕਿ ਵੀਡੀਓ ਬਣਾਈ ਜਾਵੇ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
ਹਾਂ, ਧੰਨਵਾਦ ਜੀ।
ਤੇ ਇਹ ਤੋਂ ਦੋਸਤੋ ਤੁਸੀਂ ਟਰੈਕਟਰ ਵੇਖ ਸਕਦੇ ਹੋ, ਅੱਠ ਸੌ ਪਚਵੰਜਾ ਟਰੈਕਟਰ ਜਿਹੜਾ ਬਾਪੂ ਨੇ ਦੱਸਿਆ ਵੀ ਇਹ ਅਸਲੀ ਹੋਣ ਦਾ ਭੁਲੇਖਾ, ਬਾਕੀ ਜਦੋਂ ਵੀ ਤੁਸੀਂ ਦੂਰੋਂ ਵੇਖੋਗੇ ਇਸ ਟਰੈਕਟਰ ਨੂੰ ਤਾਂ ਵਾਕਈ ਲੱਗੂਗਾ ਕਿ ਅਸਲੀ ਟਰੈਕਟਰ ਆ, ਤਾਂ ਭੁਲੇਖਾ ਪੈਂਦਾ। ਇਸ ਕਰਕੇ ਜਿਹੜਾ ਹੈਗਾ ਇਹ ਟਰੈਕਟਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿੰਨੀ ਮਿਹਨਤ ਦੇ ਨਾਲ, ਔਰ ਇੱਕ ਸ਼ੌਂਕ ਹੁੰਦਾ ਨਾ, ਸ਼ੌਂਕ ਦਾ ਕੋਈ ਵੀ ਮੁੱਲ ਨਹੀਂ ਹੈਗਾ। ਸ਼ੌਂਕ ਕਹਿੰਦੇ ਹੁੰਦੇ ਆ ਵੀ ਭਾਵੇਂ ਕਿੰਨੇ ਵੀ ਰੁਪਈਆਂ 'ਚ ਪੂਰਾ ਕੀਤਾ ਜਾਵੇ, ਸ਼ੌਂਕ ਸ਼ੌਂਕ ਹੀ ਹੁੰਦੇ ਨੇ।